ਹਾਂ ਵੀ ਜਵਾਕ, ਬੱਚੇ ਖਾਈ ਜਾਂਦੇ ਰੋਟੀਆਂ ਤੇ ਠੀਕ ਹੈ, ਗਰਮਾ ਗਰਮ ਰੋਟੀ।
ਆ ਗਈ ਗਰਮ। ਲਵੀ।
ਹੈਗੀ ਸੀ, ਚੱਲ ਦੇ ਦੋ।
ਵਿਸ਼ੂ ਪਤਾ।
ਮਾਸੀ, ਬਸ ਇੱਕ ਹੀ ਬਣਾਇਓ।
ਠੀਕ ਹੈ, ਠੀਕ ਹੈ।
ਆਪਾਂ ਆਏ ਜੀ ਆਪਣੇ ਦੋਸਤ ਦੇ ਘਰ ਤੇ ਕਰਦੇ ਹਾਂ ਇੰਜੋਏ ਬੈਠ ਕੇ।
ਹੈਲੋ।
ਆਏ ਭਾਬੀ ਜੀ ਲੱਗੀ ਆ ਰੋਟੀਆਂ ਬਣਾਉਣ।
ਹਾਂ, ਬੱਚਿਆਂ ਨੂੰ ਖਵਾਉਣਾ।
ਬੱਚਿਆਂ ਨੂੰ ਖਵਾਉਣ।
ਬਾਅਦ ਚੋਂ ਅਸੀਂ ਆਪਣਾ ਦੇਖਾਂਗੇ।
ਹਾਂ ਵੀ ਜਵਾਕੋ, ਕਿੰਨੀ ਕਿੰਨੀ ਰੋਟੀਆਂ ਖਾਣੀਆਂ? ਦੋ ਦੋ, ਤਿੰਨ ਤਿੰਨ?
10 10।
ਆ ਜਾਓ। ਚਲੋ ਭਾਈ, ਕੀ ਲੋਟੀ ਖਾਓ, ਲੋਟੀ ਨਾ।
ਹਾਂ?
ਲੋਟੀ ਖਾਓ।
ਕਾਕਾ ਰੋਟੀ ਖਾਊ? ਕਾਕਾ ਰੋਟੀ ਖਾਊਗਾ? ਹਾਂ।
ਜਮ ਜਮ ਕਰਕੇ ਖਾ ਲਓ।
ਕਾਕਾ ਸਾਡਾ ਰੋਟੀ ਖਾਂਦਾ? ਹਾਂ।
ਫੜੀ।
ਲੈਣ ਗਿਆ ਦੀਦੀ, ਲੈਣ ਗਿਆ।
मैं तो उन दोनों को ये पैसे वाला हार पहनाऊंगी।
ਲੋ
इससे उन लोग का इंप्रेशन भी अच्छा होगा और लोग देखते रह जाएंगे।
ਤੇਰੇ ਨਾਲ ਬਰਫੀ ਲਾਉਣੀ ਆ, ਦੇਖ ਇੱਧਰ। ਨਾ, ਨਾ, ਨਾ। ਚਲਿਏ ਨਾ ਖਾ ਲਈ।
ਹਾਂ, ਖੁਰਮੇ।
ਹਾਂਜੀ, ਹਾਂਜੀ, ਹਾਂਜੀ।
ਕਾਕਾ ਰੋਟੀ ਕਿੰਨੀ ਖਾਂਦਾ?
ਹਾਂਜੀ।
ਹੈਂ?
ਦੇਸੀ ਢਾਬੇ ਤੋਂ।
ਕਾਕੇ ਬਾਏ, ਕਾਕੇ ਬਾਏ ਬਾਏ।
ਉਹ ਵੀ ਕੋਈ ਭੱਜ ਗਈ ਸੀਗੀ। ਮੰਨ ਨਹੀਂ। ਤੁਹਾਡੇ ਤੋਂ ਮੇਰੇ ਦੱਸਣ ਵਾਲੀ ਆ, ਲੈ ਕੇ ਆਈ ਨਹੀਂ। ਫੇਰ ਭੁੱਲੇ, ਮੰਮੀ ਕੋਲ ਭੱਜੀ ਪਈ ਸੀ, ਮੈਂ ਭੁੱਲੇ ਆਈ। ਮੰਮੀ ਮੈਨੂੰ ਕਹਿੰਦੀ ਸੀ, ਲੈ ਜਾ ਚੱਕ ਕੇ, ਮੈਂ ਤਾਂ ਮਿੱਠਾ ਖਾਣਾ।
ਲੈ ਆਉਣੀ ਸੀ।
ਪਈ ਉਵੇਂ ਪਈ ਨੇ, ਕਿਸੇ ਨੇ ਨੀ ਛੇੜਨੀ। ਤੁਹਾਨੂੰ ਚੱਕ ਲਿਆਇਓ ਮੁੜਦੇ ਹੋਏ।
ਇੱਕ ਮਿੰਟ ਆਫ ਕਰਿਓ।
ਬਿਨਾਂ ਦੱਸੇ ਆਏ ਨਾ ਆਇਆ ਕਰੋ, ਦੱਸ ਕੇ ਆਇਆ ਕਰੋ ਬਈ।
ਹਾਂਜੀ।
ਜਦੋਂ ਵੀ ਆਉਣਾ ਦੱਸ ਕੇ।
ਨਾ ਨਾ ਵੀਰੇ, ਅਸੀਂ ਤਾਂ ਬਿਨਾਂ ਦੱਸੇ ਤੋਂ ਹੀ ਆਉਣਾ।
9 ਵੱਜਣ ਵਾਲੇ ਆ, ਤੁਸੀਂ ਦੱਸ ਕੇ ਆਇਆ ਕਰੋ ਹੁਣ।
ਆਹ ਵੇਖ ਲਓ, ਇੰਨੀ ਗਰਮੀ ਇਹਨਾਂ ਦੇ ਘਰ ਪੱਖਾ, ਉਹ ਪੱਖਾ ਘੱਟ ਕਰ ਦੋ।
ਇਹ ਇੱਕ ਨੰਬਰ ਤੇ ਬਈ ਸਾਡਾ।
ਸਾਨੂੰ ਤਾਂ ਠੰਡ ਲੱਗਦੀ ਆ।
ਇੱਕ ਨੰਬਰ ਤੇ। ਤੇ ਇੱਕ ਨੰਬਰ ਤੇ ਪੱਖਾ ਸਾਡਾ ਇੰਨਾ ਹੀ ਚੱਲਦਾ ਵਾ।
ਅਸੀਂ ਇਹਨਾਂ ਦੇ ਘਰ ਆਏ ਆ ਤੇ ਸਾਨੂੰ ਠੰਡ ਲੱਗਦੀ ਆ ਤੇ ਇਹ ਪੱਖਾ ਚਲਾ ਚਲਾ ਪੈਂਦੇ, ਦੇਖ ਲਓ।
ਚਲੋ, ਉਹ ਕਹਿਣ ਦਾ ਮਤਲਬ ਪਤਾ ਕੀ, ਏਰੀਏ ਦਾ ਫਰਕ ਹੁੰਦਾ ਨਾ।
ਏਰੀਏ ਦੇ ਫਰਕ ਆ, ਸਾਡੇ ਸਾਡੇ ਠੰਡ ਆ।
ਪਿੰਡ ਪਿੰਡ ਦੂਰ ਆ।
ਸਨੋ ਪੈਂਦੀ ਹੈ ਤੇ ਗਰਮੀ ਆ ਹੈ, ਝੂਠ ਤੇ ਢੁੱਡੀ ਦਾ ਕੋਈ
ਨਹੀਂ, ਫਰਕ ਆ ਨਾ, ਫਰਕ ਆ ਬੱਚਾ, ਹਸਪਤਾਲ ਪੈਂਦਾ ਨਾ।
ਹਾਂ।
ਤੁਸੀਂ ਅਮਰੀਕਾ 'ਚ ਰਹਿੰਦੇ ਆ, ਅਸੀਂ ਕੈਨੇਡਾ 'ਚੋਂ ਆਏ ਆ।
ਫਰਕ ਪੈਂਦਾ।
ਲੈ ਜਵਾਕ ਸਾਡੇ ਰੱਜਦੇ ਨਹੀਂ, ਹਜੇ ਵੀ ਰੋਟੀਆਂ ਖਾਈ ਜਾਂਦੇ ਆ। ਲੈ ਕਿੰਨਾ ਚਿਰ ਹੋਇਆ ਖਾਂਦਿਆਂ ਨੂੰ। ਉਹ ਬੱਸ ਕਰੋ ਜਵਾਕੋ।
ਉਹ ਨਾਲੇ ਕਹਿੰਦੇ ਕਿ ਰੋਟੀ ਖਾਂਦੀਆਂ, ਇਹ ਤਾਂ ਚਾਰ ਚਾਰ ਖਾਣੇ ਦੀ ਬਣਾਈ ਪਈ ਜਾਂਦੇ ਆ।
ਉਹ ਨਿੱਕਾ ਨਹੀਂ ਰੱਜਦਾ, ਲੈ ਨਿੱਕਾ ਵੀ ਹਜੇ ਪੂਰਾ ਹੀ ਆ।
ਆ ਜਾ, ਆ ਜਾ ਜੀ, ਆ ਜੀ।
ਆ ਵੇ, ਓਏ।
ਨਾ ਜੋ ਇਹ।
ਨਾਜ ਨੂੰ ਦਿਖਾਓ, ਨਾਜ ਨੂੰ ਸਾਡੇ।
ਆ ਜੀ। ਕਿੱਥੇ ਮਾਸੀ, ਕਿੱਥੇ ਆ?
ਉਹ ਰੋਟੀ ਖਾਂਦਾ ਖਾਂਦਾ ਦੁੱਧ ਪੀਣ ਲੱਗ ਗਿਆ।
ਉਹ ਵੇਖ ਤੂੰ।
ਏ ਆ ਲੈ।
ਜਮ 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 ਜਮ।
ਓ ਬੱਲੇ ਬੱਲੇ।
ਬੱਲੇ ਬੱਲੇ ਬਹੁਤ ਕਰਦਾ। ਨਹੀਂ ਵੀ, ਇਹ ਗੱਲ ਗਲਤ ਆ, ਤੁਸੀਂ ਦੱਸ ਕੇ ਆਇਆ ਕਰੋ।
ਤੁਸੀਂ ਸਾਰੇ ਜਾਣੇ ਪਿਓ ਇੱਥੇ, ਮੈਂ ਤੇ ਰਵਿੰਦਰ ਭੈਣ ਹੋਵਾਂਗੇ ਬਾਹਰ।
ਮੈਂ ਵੀ ਬਾਹਰ। ਗਰਮੀ ਹੈ ਨਹੀਂ ਮੇਰੇ ਕੋਲ।
ਆ ਵੇ ਕਾਕਾ।
ਆਪਾਂ
ਅਮਰਜੀਤ ਭੈਣ ਨੂੰ ਮਾੜਾ ਜਿਹਾ, ਮਾੜਾ ਜਿਹਾ ਲਾਇਓ।
ਵਿਸ਼ੂ ਦਾ ਮੂੰਹ ਤਾਂ ਦਿੰਦਾ ਹੀ ਨਹੀਂ।
ਅਮਰਜੀਤ ਭੈਣ ਨੂੰ ਵੀ ਮਾੜਾ ਜਿਹਾ ਲਾਇਓ।
ਲਓ ਜੀ, ਆਪਾਂ ਆਏ ਆ ਦੋਸਤ ਦੇ ਘਰ ਤੇ ਇੱਥੇ ਅੱਜ ਬਿਨਾਂ ਦੱਸੇ ਆਏ ਆ ਤੇ ਹਾਸੇ ਖੇਡੇ ਹੋ ਰਹੇ ਆ। ਚਲੋ ਕੋਈ ਗੱਲ ਨਹੀਂ ਜੀ, ਤੇ ਤੁਹਾਨੂੰ ਵੀ ਦਿਖਾਉਂਦੇ ਆ।
ਇੱਧਰ ਬਹਿਣਾ, ਜੇ ਉੱਥੇ ਬਹਿ ਗਿਆ ਰੌਲਾ ਪੈ ਜਾਣਾ। ਚਲੋ।
ਆ ਸਾਡਾ ਨਿੱਕਾ ਬੇਬੀ ਰੋਟੀ ਖਾਈ ਜਾਂਦਾ ਹੈ ਨਾ ਵੀ। ਹਾਂ। ਹਾਂ ਨਵਾਜ਼, ਹਾਂ ਗੌਰ ਨਵਾਜ਼, ਹਾਂ ਕਾਕੇ।
ਗੁੜ ਕਿੱਥੇ?
ਹੁੰਦਾ।
ਡੱਬਾ ਜਿਹਾ ਗੁੜ ਵਾਲਾ।
ਹੈਗਾ ਥੱਲੇ।
ਹਾਂਜੀ।
ਜਮ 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 ਜਮ।
ਬੇਟਾ।
ਜਮ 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 ਜਮ।
ਜੱਫੀ ਕਰ ਭਾਈ।
ਦੋਨੇ ਵੀਰੇ ਦੇਖੀ ਉਹ ਜੱਫੀ ਪਾ ਕੇ ਬੈਠਾ।
ਵੀ ਵੀਡੀਓ
ਗੁੱਗੂ, ਲੈ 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 ਲੈ।
ਹਾਂ, ਵੀਡੀਓ ਬਣ।
ਹਾਂ, ਵੀਡੀਓ ਬਣਦੀ ਪੁੱਤ। ਹਾਂ।
ਬੱਲੇ ਬੱਲੇ ਬੱਲੇ।
ਦੇਖੀ ਕਿੰਨਾ ਪਿਆਰਾ ਹੀ ਜਾਂਦਾ।
ਲੋ ਲੋ। ਕਮ ਕਮ ਹੋਈ ਕੋਲੀ ਕਮ।
ਹੋਰ ਲੈਣੀ ਹੋਣੀ ਬਣੀ ਰੋਟੀ?
ਨਹੀਂ।
ਕਮ। ਚੱਲ ਪਾਪਾ ਨੂੰ ਖਾ ਦੇ, ਕਮ ਹੋ ਗਈ।
ਖਮ ਹੋ ਗਈ।
ਹਾਂਜੀ ਫੌਜੀ ਸਾਹਿਬ।
ਖਮ ਹੋ ਗਈ ਬਈ ਇਧਰ।
ਖਮ ਹੋ ਗਈ ਰੋਟੀ।
ਦੇ ਦੋ ਪੁੱਤ, ਦੇ ਦੋ, ਦੇ ਦੋ। ਖਮ ਆ ਜੋ, ਖਮ ਹੋ ਗਈ ਹੈ।
ਹੋਰ ਲਿਆ ਕੇ ਦੇਵਾਂ?
ਖਮ ਹੋ ਗਈ, ਖਮ।
ਲਾ, ਰੋਟੀ ਖਤਮ ਹੋ ਗਈ ਉਹਦੀ। ਓਹੋ, ਹੋਰ ਚਾਹੀਦੀ ਆ? ਓ, ਖਤਮ ਹੋ ਗਈ।
ਖਮ ਹੋ ਗਈ, ਹਾਂ, ਖਮ। ਹਾਂ, ਲਓ, ਖਮ ਹੋ ਗਈ, ਸੱਚੀ ਖਮ ਹੋ। ਜੰਪ ਹੀ ਜੰਪ, ਜੰਪ। ਜੰਪ। ਜੰਪ।
ਗੁੱਗੂ।
ਦੇਖੀ, ਦੇਖੀ, ਦੇਖੀ। ਫੇਰ ਪਿਆ ਥੋੜਾ।
ਗੁੱਗੂ।
ਕਮ।
ਮਾਸੀ, ਮਾਸੀ, ਆ ਦੇਖਣ ਵਾਲਾ ਸੀਨ। ਆ ਸੀਨ ਦੇਖਣ ਵਾਲਾ, ਦੇਖੀ ਜਾ।
ਮੰਮਾ ਤਾਂ ਯੈਲੋ ਯੈਲੋ। ਉਹ ਦੂਰ ਦੀ ਬੱਬੀ ਹੈ।
ਏ।
ਦੂਰ ਦੀ ਬੱਬੀ ਹੈ। ਹਾਂ।
ਪਿੰਕ ਸੂਟ, ਬੱਲੇ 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 ਬੱਲੇ। ਹਾਂ, ਚੱਲ ਗਈ। ਉਹ ਮੱਛੀ, ਉਹ ਦੇ, ਕਹਿੰਦੇ ਪਾਣੀ ਨਹੀਂ ਪਾਉਣਾ, ਪਾਣੀ ਪਾਉਣਾ ਨਹੀਂ ਕਹਿੰਦੇ। ਉਹ ਦੇ ਪਾਣੀ ਪਾਉਣਾ ਨਹੀਂ, ਸਟੈਪ ਕਰ।
ਠੰਡਾ ਕੁੜੀਆ ਆਪਣਾ ਤਵਾ। ਠੰਡੇ ਤਵੇ ਤੇ ਪਾਈ ਹੈ।
ਹਾਂ ਬਈ, ਕੀ ਬਣਾਉਣ ਲੱਗ ਗਈਆਂ?
ਚੁਗਲੀਆਂ।
ਚੁਗਲੀਆਂ।
ਕੰਮ ਕਰ ਰਹੇ, ਮੈਂ ਨਹੀਂ ਚੁਗਲੀਆਂ ਲੱਗ ਗਈਆਂ ਕਰਨ।
ਕੰਮ ਹੀ ਆ, ਕੰਮ।
ਪਤਾ ਕਿੰਨੇ ਬਿਜ਼ੀ ਆ ਸਾਡੀ ਰੋਟੀ।
ਰੋਟੀ ਸਾਡੀ ਤਵੇ ਠੰਡੇ ਤੇ ਪੈ ਗਈ। ਰੋਟੀ ਸਾਡੀ ਠੰਡੇ ਤਵੇ ਤੇ।
ਰੋਟੀ ਵੀ ਦਿਖਾਉਣੀ ਸਾਡੀ, ਨੋ ਨੋ।
ਆਹ ਦੇਖ ਲਓ ਰੋਟੀ ਆ, ਰੋਟੀ ਨਹੀਂ ਇਹਨਾਂ ਨੂੰ ਪਕਾਉਣੀ, ਦੋ ਜਣੀਆਂ ਲੱਗੀਆਂ।
ਅਸੀਂ ਲੁਕੋ ਕੇ ਲਾਵਾਂਗੇ।
ਰੋਟੀ ਨਹੀਂ ਪਕਾਉਣੀ ਆਉਂਦੀ, ਦੱਸ। ਹੁਣ ਲੁਕੋ, ਹੁਣ ਲੁਕਾਉਣ ਦਾ ਕੀ ਫਾਇਦਾ, ਹੁਣ ਤਾਂ ਹੋ ਗਿਆ ਕੰਮ ਜਿਹੜਾ ਹੋਣਾ ਸੀ। ਆਹ ਵੇ, ਠੰਡੇ ਤਵੇ ਤੇ ਰੋਟੀ ਪਕਾਈ ਜਾਂਦੀ ਆ।
ਧੀਰੇ ਧੀਰੇ ਚਪਾਤੀ ਬਣ ਰਹੀ ਹੈ।
ਤੇਲ ਲਾ ਕੇ ਤੇ 1 ਮਿੰਟ ਚ ਬਣਾ ਦੇਣਾ ਪਰੌਂਠਾ।
ਧੀਰੇ ਧੀਰੇ ਚਪਾਤੀ।
ਸਹੀ ਗੱਲ ਆ। ਦੇਖਿਆ, ਉੱਪਰ ਲੜੇ ਨਹੀਂ।
ਬਣ ਗਈ, ਬਣ ਗਈ, ਹੁਣ ਫੁੱਲੂਗੀ, ਫੁੱਲੂਗੀ।
ਆ ਆ ਲੈ।
ਇਹ ਲੈ ਫੁੱਲ। ਹਾਂ।
ਇਹ ਹੌਲੀ ਹੌਲੀ ਅੱਗ ਤੇ ਬਣਾਈ ਜ਼ਿਆਦਾ ਟੇਸਟੀ ਬਣਦੀ।
ਹਾਂ, ਅਸੀਂ ਮਚਾਉਣੀਆਂ ਨਹੀਂ ਚਾਹੁੰਦੇ ਸੀ।
ਅੱਛਾ, ਠੰਡੀ ਅੱਗ ਤੇ ਬਣਾਈ ਹੈ ਇਹ।
ਧੱਕੇ ਨਾਲ ਲੜਦੇ ਆ।
ਹਾਂ, ਲੈ ਠੰਡੀ ਅੱਗ ਤੇ ਬਣ ਗਈ।
ਐਵੇਂ ਠੰਡੀ ਅੱਗ ਤੇ ਕਿਵੇਂ?
ਹਾਂ, ਉਹ ਬੱਲੇ ਬੱਲੇ, ਦੇਖੀ। ਦੱਸੋ, ਹਾਂ, ਪਕੌੜੀਆਂ ਮਿਲ ਗਈਆਂ ਬਈ ਬੰਦੇ ਨੂੰ। ਇਹ ਦੇਖੋ, ਦੇਖੋ, ਹਾਂ, ਸਾਰਿਆਂ ਨੂੰ ਦਿਖਾਉਂਦਾ। ਆਏ, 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 ਪਕੌੜੀਆਂ ਮਿਲ ਗਈਆਂ ਸੀ। ਦੇ ਦੋ, ਦੇ ਦੋ ਵੀ, ਦੇ ਦੋ, ਦੇ ਦੋ ਵੀ, ਦੇ ਦੋ। ਹਾਂ।
ਬੱਲੇ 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 ਕਰ ਦੋ। ਬੱਲੇ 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 ਬੱਲੇ। ਹਾਂ, ਦੇ ਦੋ ਬਿਸ਼ੂ, ਦੇ ਦੋ। ਹਾਂ, ਚੱਲ ਲਵੀ ਦੇ ਦੋ, ਲਵੀ ਤੋਂ ਲੈ ਲਓ। ਲਵੀ ਖੋਲ, ਲਵੀ ਖੋਲ ਦੇ।
ਦੇ ਦੋ, ਲੈ ਮੈਂ ਖੋਲ ਕੇ ਦਵਾਂ।
ਲਵੀ ਖੋਲ ਦੋ। ਖੋਲਣੇ ਨਹੀਂ ਆ, ਖੋਲਣਾ ਨਹੀਂ ਆ। ਰੋਟੀ ਖਾਧੀ ਹੋਈ ਹੈ।
ਖੁੱਲਿਆ ਹੀ ਨਹੀਂ।
ਓ ਨੋ। ਕਿਵੇਂ ਕਿਵੇਂ ਕਰਦਾ ਹੁੰਦਾ? ਕਿਵੇਂ ਕਰਦਾ ਹੁੰਦਾ? ਹਵਾ ਚੱਲ, ਹਵਾ ਚੱਲ, ਹਵਾ ਚੱਲ ਗਈ, ਹਵਾ। ਕਿਵੇਂ ਕਿਵੇਂ ਕਰ? ਓਏ ਖੋਲ, ਹਾਂ ਦੇ।
ਮੈਨੂੰ ਸਭ ਪਤਾ।
ਹਾਂ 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 ਹਾਂ, ਏ ਏ, ਹਾਂ, ਲੈ ਦੇ ਦੋ, ਦੇ ਦੋ ਭਾਈ। ਬੱਲੇ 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 ਬੱਲੇ। ਹਾਂਜੀ, ਬੱਲੇ ਬੱਲੇ ਕਰ ਦੋ। ਬੱਲੇ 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 ਬੱਲੇ। ਹਾਂ, ਹੱਪ ਕਰ ਦੇ, ਹੱਪ ਹੱਪ।
ਚੱਲ ਦੀਦੀ ਨੂੰ ਦੇ ਦੇ ਪੁੱਤ, ਪਕੌੜੀਆਂ ਦੀਦੀ ਨੂੰ ਦੇ।
ਲੈ ਖੋਲ ਕੇ ਦਵਾਂ, ਖੋਲ ਕੇ ਦਵਾਂ, ਖੋਲ ਕੇ ਦਵਾਂ।
ਮੈਂ ਬੋਲਦਾ ਹੀ ਨਹੀਂ।
ਨਹੀਂ, ਮੈਂ ਲਾਉਣੀ ਆ, ਮੈਂ ਸੱਚੀ।
ਓਏ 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 ਓਏ।
ਲੈ ਉਰੇ ਦੇ ਫਿਰ, ਉਰੇ ਦੇ, ਉਰੇ ਦੇ, ਉਰੇ ਦੇ, ਖੋਲ ਕੇ ਦਵਾਂ। ਲੈ ਖੋਲ ਕੇ ਦਵਾਂ।
ਨਾ ਨਾ, ਡੱਬਾ ਨਾਲ ਨਹੀਂ, ਪੂਰਾ ਪੈ ਨਾ, ਉਹ ਪੂਰਾ।
ਹੋਏ ਹੋਏ।
ਇੱਕ ਮੈਂ ਲੈ ਕੇ ਆਇਆ, ਇੱਕ ਲਾਉਣੀ ਹੁੰਦੀ ਆ ਵਾਲਾ।
ਖੋਲ ਕੇ ਪਤਾ ਕੀ ਕਰੋ, ਉਰੇ ਦੋ, ਉਰੇ ਦੋ, ਉਰੇ ਦੋ।
ਕਿੰਨੀ?
ਮੈਂ ਛੱਤ ਵੀ ਤੇ ਰਹੀ।
ਦੋ ਪਕੌੜੀਆਂ ਦੇ ਦੋ। ਦੋ ਦੋ।
ਪਕੌੜੀਆਂ, ਦੋ ਪਕੌੜੀਆਂ।
ਹੂੰ ਹੂੰ ਹੂੰ।
ਉਹ ਮੜਦਾ ਨਹੀਂ।
ਕਾਕਾ ਪੌੜੀ ਕਰ ਕਾਕਾ।
ਹੂੰ।
ਹੈਂ?
ਹੂੰ।
ਕਰੀ ਕਰੀ ਕਰ ਕਰ। ਮੈਂ ਤੇ ਨੱਬੇ ਕਰ ਦੇ।
ਹੂੰ ਹੂੰ।
ਹੈ ਨਹੀਂ ਡੋਲੇ, ਹੈ ਨਹੀਂ।
ਆਪਾਂ ਬਣਾ ਲੈ।
ਆ ਜਵਾਕ ਹਟਦੇ ਨਹੀਂ।
ਸਾਚੀ ਆ।
ਗੁੱਗੂ, ਹਾਂ, ਆਓ।
ਯਮ ਯਮ ਯਮ।
ਰੋਟੀ ਖਾਧੀ ਆ ਬਾਅਦ।
ਯਮ ਯਮ ਯਮ।
ਅੱਜ ਵਾਕੜ ਵਿਚਾਰੀ ਦੀ ਖੁਸ਼ੀ।
ਹਾਂ, ਉਹ ਦੇ। ਉਹ ਲਵੀ ਕਿੱਥੇ ਆ? ਲਵੀ ਕਿੱਥੇ ਭਾਈ?
ਯੈਲੋ ਦੇ ਕਲਰ ਨਾਲ ਸਾਰੀ ਢੱਕ ਗਈ ਸੀ।
ਲਵੀ ਕਿੱਥੇ ਲਵੀ?
ਕੋਈ ਨਾ, ਲੱਭ ਲਾਂਗੇ।
ਬਣ ਗਈਆਂ ਗਰਮ ਤਵੇ ਤੇ ਰੋਟੀਆਂ, ਪਹਿਲਾਂ ਠੰਡੇ ਤੇ ਸੀਗੀਆਂ।
ਕਿੰਨੀ ਸੋਹਣੀ ਆ।
ਲੈ ਵੀ ਫੁੱਲ ਫੁੱਲ ਰਹਿੰਦੀਆਂ ਰੋਟੀਆਂ ਦਾ ਹੈ।
ਅਸੀਂ ਕਿਉਂ ਖਾਣੀ? ਭੁੱਖ ਲੱਗੀ ਆ। ਅਸੀਂ ਆਪ ਹੀ ਲਾਉਂਦੇ, ਅਸੀਂ ਸੋਹਣੀ ਸੋਹਣੀ ਬਣਾਉਂਦੇ ਹਾਂ। ਪਤਾ ਜੀ।
ਚੱਲ ਕੋਈ ਨਹੀਂ, ਅੱਜ ਤਾਂ ਗੁੱਗੂ ਗੁੱਗਲ ਗੁੱਗਲੋ।
ਬਸ ਬਸ। ਦੀਦੀ ਕਿੱਥੇ? ਸ਼ੈਬੀ ਜੀ, ਸ਼ੈਬੀ ਜੀ ਕਿੱਥੇ? ਸ਼ੈਬੀ ਜੀ ਗਏ?
ਮੈਂ ਵੀ ਬਹੁਤ ਉੱਚੀ ਆ।
ਸ਼ੈਬੀ ਜੀ, ਸ਼ੈਬੀ ਜੀ ਗਿਆ।
ਆ ਜਾ।
ਨਹੀਂ, ਕੈਮਰੇ ਵੱਲ ਬਿਲਕੁਲ ਬਹੁਤ ਧਿਆਨ ਰੱਖਦਾ ਹੈ।
ਆਏ ਫੋਟੋ ਕਰੀਏ। ਓ ਕਾਕੇ, ਫੋਟੋ ਕਰੀਏ, ਆ ਜਾ।
ਤੇ ਬਾਹਰ ਹੀ ਥੱਲੇ ਬਹਿ ਪਹਿਲਾਂ। ਬਹਿ, ਬਹਿ, ਬਹਿ।
ਬੀਬੀ, ਫੋਟੋ ਕਰੀ ਸਾਡੀ।
ਚੱਲ।
ਸਾਡੀ ਫੋਟੋ ਕਰਿਓ, ਸਾਡੀ ਫੋਟੋ ਕਰੋ, ਫੋਟੋ, ਫੋਟੋ, ਕੈਮਰਾ ਸੇ ਫੋਟੋ।
ਓ ਗੱਗੇ।
ਹੋ ਗਈ, ਹੋ ਗਈ, ਫੋਟੋ ਹੋ ਗਈ।
ਹੋ ਗਈ, ਹੋ ਗਈ ਪੁੱਤ।
ਹੋ ਗਈ, ਹੋ ਗਈ। ਹਾਂ।
ਹਾਂ।
ਹਾਂ। ਦਿਖਾ, ਫੋਟੋ ਦਿਖਾ, ਫੋਟੋ ਦਿਖਾ ਕੇ ਨਾ। ਹਾਂ, ਹੋ ਗਈ।
ਇਹ ਆ ਲੈ।
ਹੋ ਗਈ ਵੀ, ਹੋ ਗਈ। ਹਾਂ, ਹੋ ਗਈ ਵੀ, ਹੋ ਗਈ, ਹੋ ਗਈ। ਫੋਟੋ ਖਾਓ ਬਈ, ਫੋਟੋ ਸਾਡੀ।
ਆ ਦੋ ਬਾਂਦਰ ਆ, ਬਿਨਾਂ ਪੁੱਛੋ ਬਾਂਦਰ ਆ ਇਹ, ਦੋ ਲੜਦੇ ਆ।
ਓਏ ਕੀ ਆ? ਓਏ ਕਮਲਿਓ। ਇਹ ਤਾਂ ਸ਼ਾਰਟ। अरे भैया, अरे राम, अरे राम, अरे, अरे भैया, ये क्या हो गया रे? अरे भैया, ये क्या हो गया रे भाई? ਲੱਤ ਨਹੀਂ ਮਾਰਨੀ ਬਈ, ਲੱਤ ਨਹੀਂ ਮਾਰਨੀ।
ਬਈ ਲੱਤ ਨਹੀਂ ਮਾਰਨੀ ਐ। ਹਾਰ ਗਿਆ, ਹਾਰ ਗਿਆ, ਹਾਰ ਗਿਆ, ਹਾਰ ਗਿਆ, ਦੇਖ ਲਾ। ਹੈਂ?
ਓ ਬਸ, ਬਸ, ਬਸ।
ਆ ਬਸ ਹੋਈ ਆ। ਲੈ ਵੀ ਆਹ ਬੰਦਾ ਹਾਰ ਗਿਆ, ਇਹ ਆ ਪਿਆ ਡਿੱਗਿਆ, ਇਹ ਲੈ ਵੀ। ਹਾਰ ਗਿਆ, ਹਾਰ ਗਿਆ, ਹਾਰ ਗਿਆ, ਹਾਰ ਗਿਆ। ਹਾਰ ਗਿਆ, ਹਾਰ ਗਿਆ, ਹਾਰ ਗਿਆ।
ਓ ਸਟਾਪ ਹੋ ਗਿਆ।
ਇਹ ਕਾਹਦੀ ਕਾਹਦੀ ਸਬਜ਼ੀ ਬਣਾਈ ਆ? ਆਲੂ ਮਟਰ।
ਐਂਡ ਮੂੰਗਰੇ।
ਮੂੰਗਰੇ ਤੇ ਆਲੂ। ਇਹ ਆਲੂ ਹਰ ਇੱਕ ਚੀਜ਼ 'ਚ ਪੈਂਦਾ।
ਕਾਕਾ ਕੀ ਕਰਦਾ ਸੀ ਸਾਡਾ ਕਾਕਾ? ਹਾਂ ਹਾਂ।
ਹਾਂ, ਸਾਰੇ ਬਾਹਰ ਗਏ ਸੀ, ਤੂੰ ਬਾਹਰ ਜਾਣਾ।
ਕਾਕਾ ਕੀ ਕਰਦਾ ਸੀ?
ਤੂੰ ਬਾਹਰ ਜਾਣਾ।
ਕਾਕੇ।
ਉੱਥੇ ਬਾਹਰ।
ਬਾਹਰ ਜਾਣਾ। ਓਏ ਓਏ, ਬਾਹਰ ਕੀ ਕਰਨ ਜਾਣਾ?
ਬਾਹਰ।
ਆਜੋ ਵੀ, ਆਜੋ ਆਜੋ, ਸਾਡਾ ਬੇਬੀ ਲੱਗਿਆ ਬਈ ਤੁਰਨ ਹੁਣ। ਏ ਆਜੋ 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 ਆਜੋ।
ਛੱਡੋ, ਬਿਨਾਂ ਛੱਡੇ ਤੇ।
ਨਹੀਂ ਨਹੀਂ, ਵੱਡੇ ਵੱਡੇ ਕਬੂਤਰ ਹੁੰਦੇ।
Bye bye.
ਸਹਿ ਸਹਿ ਚੱਲ ਆ।
ਨਹੀਂ ਸਹਿ।
ਦੀਦੀ ਉੱਠ ਦੀਦੀ।
ਇੱਕ ਮਿੰਟ ਬੇਟਾ, ਇੱਕ ਮਿੰਟ।
ਸਾਹਿਬ, ਛੱਡ ਦੇ, ਛੱਡ ਦੇ, ਛੱਡ ਦੇ, ਤੁਰ ਲੈਣ ਦੇ।
ਉਹ ਚੰਦ ਮਾਮਾ ਕਿੱਥੇ ਆ? ਪੁੱਤ ਤੂੰ ਪਹਿਲਾਂ ਉਹਨੂੰ ਮੂੰਹ ਦਿਖਦੇ ਨਾ ਉਧਰ। ਚੰਦ ਮਾਮਾ ਕਿੱਥੇ ਆ? ਚੰਦ ਮਾਮਾ ਕਿੱਥੇ ਪੁੱਤ? ਕਿੱਥੇ ਚੰਦ ਮਾਮਾ? ਹਾਂ,
ਰੁੜ ਗਿਆ ਸੀ।
ਚੰਦ ਮਾਮਾ ਪੁੱਤ ਕਿੱਥੇ ਆ? ਚੰਦ ਮਾਮਾ ਜੀ, ਚੰਦ ਮਾਮਾ ਕਿੱਥੇ ਆ? ਬਿਸ਼ੂ ਕਿੱਥੇ? ਬਿਸ਼ੂ, ਬਿਸ਼ੂ ਕਿੱਥੇ ਆ?
ਆਜੋ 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 ਆਜੋ।
ਲੈ, ਉੱਥੇ ਹੀ ਵੜ ਗਿਆ।
ਹਾਂ।
ਸਾਹਿਬ, ਤੂੰ ਆ ਮੂਰੇ ਮੇਰੇ। ਸਾਈਡ ਤੇ।
ਆਜੋ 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 ਆਜੋ। ਛੱਡ ਦੇ।
ਹਾਂ, ਚੰਦ ਮਾਮਾ ਕਿੱਥੇ?
ਰੁੜ ਗਿਆ ਸੀ।
ਚੰਦ ਮਾਮਾ, ਹਾਂ, ਚੰਦ ਮਾਮਾ ਸੀ ਬਈ।
ਗੁੱਗੂ।
ਬਿਸ਼ੂ ਕਿੱਥੇ? ਬਿਸ਼ੂ ਕਿੱਥੇ? ਬਿਸ਼ੂ।
ਆਜੋ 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 ਆਜੋ।
ਬਿਸ਼ੂ ਕਿੱਥੇ? ਬਿਸ਼ੂ ਕਿੱਥੇ? ਆਏ ਆਏ।
ਆਜੋ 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 ਆਜੋ। ਨਵਾਜ਼ ਆਜੋ ਆਜੋ ਆਜੋ। ਗੁਰਨਵਾਜ਼ ਆਜੋ।
ਉਹ ਬੀਜੀ ਕਿੱਥੇ ਆ?
ਬੇਟੂ, ਛੱਡ ਦੇ, ਛੱਡ ਦੇ।
ਹਾਂ, ਗਏ ਗਏ ਬੀਜੀ ਗਏ।
ਆ।
ਹਾਂ, ਕਿੱਥੇ ਸੀ ਬੀਜੀ ਜੀ? ਹਾਂ, ਚੰਦ ਮਾਮਾ, ਚੰਦ ਮਾਮਾ।
ਆਜੋ ਆਜੋ ਆਜੋ, ਗੁਰਨਵਾਜ਼ ਆਜੋ।
ਚੰਦ ਮਾਮਾ, ਹਾਂ, ਚੰਦ ਮਾਮਾ ਕਿੱਥੇ? ਉਹ ਦੇ ਚੰਦ ਮਾਮਾ। ਹਾਂ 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 ਹਾਂ।
ਆ ਬੱਲੇ ਬੱਲੇ ਬੱਲੇ।
ਹਾਂ, ਚੰਦ ਮਾਮਾ ਸੀ ਭਾਈ।
ਨਵਾਜ਼ ਆਜੋ, ਗੁਰਨਵਾਜ਼ ਆਜੋ।
ਚੰਦ ਮਾਮਾ ਕਿੱਥੇ ਆ?
ਆਜੋ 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 ਆਜੋ।
ਚੰਦ ਮਾਮਾ ਕਿੱਥੇ?
ਆਜੋ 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 ਆਜੋ।
ਛੱਡ ਦੇ, ਛੱਡ ਦੇ, ਛੱਡ ਦੇ। ਹਾਂ।
ਗੁਰਨਵਾਜ਼ ਆਜੋ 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 ਆਜੋ।
ਹਾਂ ਹਾਂ, ਕਾ ਕਾ ਕਾ।
ਓ ਬੱਲੇ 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 ਬੱਲੇ, ਤੁਰ ਪਿਆ, ਤੁਰ ਪਿਆ ਜਵਾਨ ਸਾਡਾ ਤੁਰ ਪਿਆ। ਓ ਵੈਰੀ ਗੁੱਡ। ਆਜੋ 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 ਆਜੋ।
ਹਾਂ ਹਾਂ ਹਾਂ।
ਹਾਂ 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 ਹਾਂ।
ਪੇਪਰਾਂ ਤੋਂ ਬਾਅਦ।
ਓਏ।
ਓ ਹੋ ਗਈ ਹਾਈ, ਕਿੱਥੇ ਹੋ ਗਈ ਹਾਈ? ਦੱਸ ਦੋ ਕਿੱਥੇ ਹੋ ਗਈ? ਓ ਹੋ ਹੋ ਹੋ।
ਕਿੱਥੇ ਹੋ ਗਈ ਸ਼ੁਕੀ? ਲੈ ਫੂਕ ਫੂਕ।
ਇੱਥੇ ਆਈ ਹੋ ਗਈ। ਚਲੋ ਜੀ, ਫੂਕ ਵੱਜ ਗਈ, ਹਾਈ ਠੀਕ ਹੋ ਗਈ, ਹਾਈ ਠੀਕ ਹੋ ਗਈ। ਮਾਰ ਦੋ।
ਕਿਵੇਂ? ਹਾਂ, ਚਲੋ ਇੱਥੇ ਚਲੋ ਬਈ, 1 2।
ਗੁਰਨਵਾਜ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
1। ਆਏ ਮੂਨ ਕਿੱਥੇ? ਮੂਨ, ਮੂਨ, ਆਏ ਮੂਨ, ਆਏ ਮੂਨ ਕਿੱਥੇ ਆ? ਆਏ ਮੂਨ ਕਿੱਥੇ ਆ? ਹਾਂ, ਕਿੱਥੇ ਮੂਨ? ਹਾਂ।
ਹਾਂ, ਬੱਲੇ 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 ਬੱਲੇ।
ਆਏ ਮੂਨ, ਆਏ ਮੂਨ ਕਿੱਥੇ ਆ? ਮੂਨ, ਓਏ ਮੂਨ, ਮੂਨ ਫੜਨ ਚੱਲਿਆ। ਹਾਂ, ਬੱਲੇ ਤੇਰੀ।
ਉਹ ਬੱਲੇ ਬੱਲੇ, ਕੰਧ ਟੱਪ ਗਿਆ ਹੈ।
ਹਾਂ ਹਾਂ, ਕਿੱਥੇ ਮੂਨ? ਮੂਨ ਕਿੱਥੇ ਆ?
ਇਹ ਤਾਂ ਤੋੜ ਦਾ ਬੜੀ ਤੇਜ਼ੀ ਆ।
ਕਿੱਥੇ ਆ ਮੂਨ? ਕਿੱਥੇ ਆ? ਕਿੱਥੇ ਆ ਮੂਨ?
ਵਾਹ, ਚੱਕਣ ਕੀ ਆ? ਨਹੀਂ, ਪਿਛਲੀ ਤੋਂ ਪਿਛਲੀ ਵਾਰ ਗਏ ਸੀ ਤੁਸੀਂ, ਐਸ ਵਾਰੀ ਤਾਂ ਆਪਣਾ।
ਗਾ ਗਾ ਗਾ।
ਨਵਾਜ਼, ਆ ਜਾਓ, ਆ ਜਾਓ, ਆ ਜਾਓ। ਗੁਰਨਵਾਜ, ਆ ਜਾਓ।
ਗੁੱਡ ਵਾਸ।
ਉਹ ਕਾਵਾ ਜੀ ਕਾਓ।
ਆ ਜਾਓ।
ਦਾਦੂ, ਦਾਦੂ ਬਾਈ ਮਾਰਦੇ ਇੱਧਰ। ਦਾਦੂ ਕਹਿੰਦੇ ਥੱਲੇ ਆ ਤੂੰ। ਉਹ ਮਾਸੀ ਕਿੱਥੇ? ਮਾਸੀ, ਉਹ ਮਾਸੀ ਚੱਲੇ, ਉਹ ਮਾਸੀ ਚੱਲੇ, ਮਾਸੀ ਚੱਲੇ, ਮਾਸੀ ਚੱਲੇ, ਮਾਸੀ ਚੱਲੇ ਹੋਏ, ਮਾਸੀ ਕਹਿੰਦੇ ਚੱਲੇ ਆ। ਉਹਦੇ ਮਾਸੀ ਚੱਲੇ, ਮਾਸੀ ਚੱਲੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮਾਸੀ ਚੱਲੇ, ਮਾਸੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ।
ਉਹਦੇ ਮਾਸੀ ਚੱਲੇ ਆ।
ਗੁਰਨਵਾਜ, ਆ ਜਾਓ, ਆ ਜਾਓ, ਆ ਜਾਓ।
ਚੱਲੇ ਪੁੱਤ, ਮਾਸੀ ਚੱਲੇ ਆ।
ਚੱਲੇ।
ਉਹ ਚੱਲੇ, ਉਹਦੇ ਮਾਸੀ।
ਉਹ ਏਡੀ ਸੀਗੀ, ਵਿਸ਼ੂ ਏਡੀ ਸੀ, ਮੈਂ ਏਡਾ ਸੀ, ਮੈਂ ਹੁਣ ਏਡੀ ਆ,
ਨਵਾਜ਼, ਆ ਜਾਓ, ਆ ਜਾਓ, ਆ ਜਾਓ। ਗੁਰਨਵਾਜ।
ਮੈਂ ਏਡਾ, ਮੈਂ ਏਡਾ।
ਉਹ ਮਾਸੀ, ਮਾਸੀ ਬਾਏ ਕਰ ਦੋ, ਬਾਏ।
ਵਿਸ਼ੂ ਲਵੀ ਜਿੱਡੀ ਸੀ।
ਬਾਏ।
ਲਵੀ ਵਿਸ਼ੂ ਜਿੱਡੀ ਸੀ।
Bye bye.
Bye bye.
Bye ਕਰ ਦੋ।
ਮੇਰੇ ਕੋ ਤਾਂ ਆ ਜਾਓ ਫਿਰ।
ਬਾਏ ਕਰ ਦੋ। ਉਹ ਪਿੱਛੇ ਬਾਏ ਕਰ ਦੋ, ਪਿੱਛੇ ਬਾਏ।
ਯਾਰ,
ਪਿੱਛੇ ਬਾਏ ਕਰ ਦੋ, ਪਿੱਛੇ ਬਾਏ।
ਦੋ ਤਿੰਨ ਵਾਰ ਦਾ ਵਿਆਹ ਹੋ ਗਿਆ।
ਪਿੱਛੇ ਬਾਏ ਕਰ ਦੋ। ਉਹੀ ਜਾ ਕੇ ਲਾਉਣੀ ਨਾ।
ਉਹ ਤਾਂ ਮੈਂ ਸੈੱਟ ਸੀ।
ਪਿੱਛੇ ਬਾਏ ਕਰ ਦੋ, ਪਿੱਛੇ ਬਾਏ ਕਰ ਦੋ।
ਆ ਜਾਓ।
ਪਿੱਛੇ ਬਾਏ ਕਰ ਦੋ, ਪਿੱਛੇ।
ਨਾਜ।
ਪਿੱਛੇ ਬਾਏ।
ਤੁਸੀਂ ਕਿਹਦੇ ਵਿਆਹ ਤੇ ਜਾਣ ਲੱਗੇ?
ਪਿੱਛੇ ਬਾਏ ਕਰ ਦੋ, ਪਿੱਛੇ ਬਾਏ ਕਰ ਦੋ, ਪਿੱਛੇ ਬਾਏ ਕਰ ਦੋ।
ਤੁਸੀਂ ਕਦੋਂ ਜਾਣ ਲੱਗੇ ਸੀਗੇ?
ਪਿੱਛੇ ਬਾਏ ਕਰ ਦੋ।
ਨਾਜ।
ਉਹ ਫੋਨ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮਾਸੀ ਦਾ ਫੋਨ, ਮਾਸੀ ਦਾ ਫੋਨ, ਫੋਨ ਫੜ ਲੈ, ਫੋਨ, ਫੋਨ ਫੜ ਲੈ, ਫੋਨ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਕਾਕੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਫੋਨ ਕਿੱਥੇ?
ਉਹਨਾਂ ਦੇ ਸਹਾਰੇ ਆ।
ਫੋਨ ਕਿੱਥੇ? ਫੋਨ।